ਚਾਰ ਚੁਫੇਰੇ ਤੁਹਾਨੂੰ ਆਈਲੈਟਸ ਸੈਂਟਰ ਤੇ ਇਮੀਗ੍ਰੇਸ਼ਨ ਸੈਂਟਰ ਇਹੀ ਦਿਖਣਗੇ। ਇੱਥੋਂ ਕਹਿੰਦੇ ਜਾਂਦੀਆਂ ਸੀ ਪੌੜੀਆਂ ਕੈਨੇਡਾ ਅਮਰੀਕਾ ਨੂੰ। ਸਾਹਮਣੇ ਹਨੂਮਾਨ ਜੀ ਦੀ ਮੂਰਤੀ ਬਣੀ ਆ ਤੇ ਇੱਥੇ ਕਾਫੀ ਚਲਾਨ ਵਗੈਰਾ ਵੀ ਹੁੰਦੇ ਆ ਜਿਹੜੇ ਰੂਲਾਂ ਦੀ ਪਾਲਣਾ ਨਹੀਂ ਕਰਦੇ। ਟ੍ਰੈਫਿਕ ਜਸ਼ਨ ਆ ਗਿਆ ਸੀ ਹੁਣ ਆਪਣਾ, ਤੇ ਜਸ਼ਨ ਨਾਲ ਚੱਲੇ ਆ ਇਹਨਾਂ ਦੇ। ਹਾਂਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ ਤੇ ਨਾਲ ਜੋ ਬੈਲ ਆਈਕਨ ਆ ਉਸ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਜਿਹੜੀਆਂ ਆਪਣੀਆਂ ਨਵੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਅੱਜ ਆਪਾਂ ਜਾ ਰਹੇ ਹਾਂ ਬਠਿੰਡਾ ਤੇ ਮੌਸਮ ਵੀ ਬਹੁਤ ਵਧੀਆ, ਬੱਦਲਵਾਈ ਹੋਈ ਪਈ ਆ ਤੇ ਆ ਪਿੱਛੇ ਤੁਸੀਂ ਦੇਖ ਰਹੇ ਹੋ ਬਹੁਤ ਸੋਹਣਾ ਵਿਊ ਆ। ਤੇ ਬਠਿੰਡੇ ਆਪਾਂ ਨੂੰ ਕੰਮ ਆ, ਉੱਥੇ ਜਾ ਰਹੇ ਹਾਂ, ਦਿਖਾਵਾਂਗੇ ਬਠਿੰਡੇ ਦਾ ਵਿਊ। ਵੈਸੇ ਅੱਜ ਕੱਲ ਬਹੁਤ ਮਾੜਾ ਟਾਈਮ ਚੱਲ ਰਿਹਾ ਪੰਜਾਬ ਤੇ, ਬਹੁਤ ਫਸਲਾਂ ਬਿਮਾਰ ਹੋ ਗਈਆਂ, ਬਹੁਤ ਲੋਕ ਬੇਘਰ ਹੋ ਗਏ। ਤੇ ਪ੍ਰਮਾਤਮਾ ਕਰੇ ਵੀ ਹੁਣ ਜਿਹੜਾ ਕੁਦਰਤ ਆਪਣਾ ਕਹਿਰ ਆ ਉਹਨੂੰ ਬੰਦ ਕਰੇ, ਕਿਉਂਕਿ ਬਹੁਤ ਨੁਕਸਾਨ ਹੋ ਗਿਆ। ਤੇ ਬਹੁਤ ਸਾਰੇ ਵੀਰ ਸਹਿਯੋਗੀ ਸੱਜਣ ਪਹੁੰਚ ਰਹੇ ਆ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਜ਼ਰੂਰ ਪਹੁੰਚੋ ਹੁੰਮ ਹੁਮਾ ਕੇ। ਤੇ ਮੈਂ ਅੱਗੇ ਇਹੀ ਅਰਦਾਸ ਹੈ ਕਿ ਹੁਣ ਮਿਹਰ ਕਰੇ। ਤੇ ਬਾਕੀ ਪੰਜਾਬ ਤਾਂ ਹਮੇਸ਼ਾ ਹੀ ਲੜਦਾ ਆ, ਜੁਝਾਰੂ ਆ ਪੰਜਾਬ। ਤੇ ਬਾਕੀ ਜਿਹੜੇ ਪੰਜਾਬ ਦੇ ਲੋਕ ਆ ਉਹ ਸਾਥ ਦਿੰਦੇ ਆ, ਮਾੜੇ ਟਾਈਮ ਖੜਦੇ ਆ। ਪੰਜਾਬ ਨੇ ਹੀ ਪੰਜਾਬ ਦਾ ਸਾਥ ਦਿੱਤਾ ਹੈਗਾ। ਤੇ ਪਹਿਲਾਂ ਤੋਂ ਹੀ ਇਹ ਜਿਹੜੀ ਵਿਧੀ ਬਣੀ ਆਈ ਆ ਤੇ ਹੁਣ ਆਪਾਂ ਫੇਰ ਤੋਂ ਅਰਦਾਸ ਹੀ ਕਰਦੇ ਆ ਪ੍ਰਮਾਤਮਾ ਅੱਗੇ ਵੀ ਵਾਹਿਗੁਰੂ ਮਿਹਰ ਕਰੇ। ਤੇ ਚਲੋ ਆਪਾਂ ਚੱਲੇ ਆ ਬਠਿੰਡੇ ਤੇ ਉੱਥੇ ਦਿਖਾਵਾਂਗੇ ਤੁਹਾਨੂੰ ਵਿਊ ਬਠਿੰਡਾ ਸ਼ਹਿਰ। ਹੁਣ ਆਪਾਂ ਪਹੁੰਚ ਗਏ ਆ ਹਨੂਮਾਨ ਚੌਂਕ, ਜੋ ਕਿ ਬਠਿੰਡੇ ਦਾ ਪ੍ਰਸਿੱਧ ਚੌਂਕ ਆ। ਆ ਸਾਹਮਣੇ ਹਨੂਮਾਨ ਜੀ ਦੀ ਮੂਰਤੀ ਬਣੀ ਆ ਤੇ ਇੱਥੇ ਕਾਫੀ ਚਲਾਨ ਵਗੈਰਾ ਵੀ ਹੁੰਦੇ ਆ ਜਿਹੜੇ ਰੂਲਾਂ ਦੀ ਪਾਲਣਾ ਨਹੀਂ ਕਰਦੇ, ਟ੍ਰੈਫਿਕ ਰੂਲ ਦੀ ਪਾਲਣਾ ਨਹੀਂ ਕਰਦੇ, ਚਲਾਨ ਹੀ ਹੁੰਦੇ ਆ, ਸਾਹਮਣੇ ਦਿਖਾ ਦਿੰਦੇ ਆ ਤੁਹਾਨੂੰ। ਚਲੋ ਚੱਲਦੇ ਆ ਫਿਰ ਆਪਣੇ ਕੰਮ ਕਾਰ ਅੱਗੇ। ਇਹ ਆ ਜੀ ਅਜੀਤ ਰੋਡ, ਦੇਖ ਰਹੇ ਹੋ ਤੁਸੀਂ। ਪਹਿਲਾਂ ਕਾਫੀ ਇੱਥੇ ਰੌਣਕ ਹੁੰਦੀ ਸੀ, ਚਹਿਲ ਪਹਿਲ ਹੁੰਦੀ ਸੀ, ਹੁਣ ਤਾਂ ਥੋੜ੍ਹਾ ਜਿਹਾ ਕੰਮ ਡਾਊਨ ਪੈ ਗਿਆ। ਇਮੀਗ੍ਰੇਸ਼ਨ ਡਿਪਾਰਟਮੈਂਟ ਦਾ ਵੀ ਕੰਮ ਡਾਊਨ ਪੈ ਗਿਆ ਕਿਉਂਕਿ ਕੈਨੇਡਾ ਵਗੈਰਾ ਦੇ ਵੀਜ਼ੇ ਨਹੀਂ ਆ ਰਹੇਗੇ। ਤੇ ਕਿਸੇ ਟਾਈਮ ਇੱਥੇ ਅਸੀਂ ਵੀ ਸਪੀਕਿੰਗ ਕੀਤੀ ਆ, ਦੋ ਤਿੰਨ ਇੰਸਟੀਚਿਊਟਾਂ 'ਚ ਅਸੀਂ ਵੀ ਕੀਤੀ ਆ ਸਪੀਕਿੰਗ। ਪਰ ਸਾਡੇ ਵੇਲੇ ਨਾ ਆਈ ਸਕੂਲ ਦੀ ਬ੍ਰਾਂਚ ਬਹੁਤ ਫੇਮਸ ਹੁੰਦੀ ਸੀਗੀ, ਇਹ ਸ਼ਾਇਦ ਬੰਦ ਪਈ ਹੈ, ਜਾਂ ਤਾਂ ਇਹਨਾਂ ਨੇ ਚੇਂਜ ਕਰ ਲਈ, ਕਿਸੇ ਹੋਰ ਪਾਸੇ ਚਲੇ ਗਏ ਤੇ ਜਾਂ ਸ਼ਿਫਟ ਕਰ ਲਿਆ, ਪਤਾ ਨਹੀਂ ਕੀ ਚੱਕਰ ਆ। ਤੇ ਈ ਸਕੂਲ ਤੇ ਬ੍ਰਿਲਸ ਸਾਡੇ ਵੇਲੇ ਬਹੁਤ ਫੇਮਸ ਸੀਗੇ ਇਹ ਦੋ ਇੰਸਟੀਚਿਊਟ, ਤੇ ਦੋਨਾਂ 'ਤੇ ਹੀ ਆਪਾਂ ਸਪੀਕਿੰਗ ਕੀਤੀ ਸੀ ਉਸ ਟਾਈਮ। ਆਈਲੈਟਸ ਦਾ ਵੀ ਕੀਤਾ ਸੀ ਕੰਮ, ਪਰ ਆਈਲੈਟਸ ਹਿਸਾਬ 'ਚ ਨਹੀਂ ਆਇਆ ਕੰਮ ਉਦੋਂ। ਦੇਖੋ ਵਿਊ ਚਾਰ ਚੁਫੇਰੇ ਤੁਹਾਨੂੰ ਆਈਲੈਟਸ ਸੈਂਟਰ ਤੇ ਇਮੀਗ੍ਰੇਸ਼ਨ ਸੈਂਟਰ ਇਹੀ ਦਿਖਣਗੇ। ਇੱਥੋਂ ਕਹਿੰਦੇ ਜਾਂਦੀਆਂ ਸੀ ਪੌੜੀਆਂ ਕੈਨੇਡਾ ਅਮਰੀਕਾ ਨੂੰ। ਬਹੁਤ ਜਣੇ ਇੱਥੋਂ ਸਕਸੈਸ ਹੋਏ ਆ ਤੇ ਬਹੁਤ ਜਿਹੜੇ ਸਾਡੇ ਵਰਗੇ ਆ ਸਿੱਖੇ ਜ਼ਰੂਰ ਆਪਾਂ ਤੋਂ ਇੱਥੋਂ ਕੁਝ ਨਾ ਕੁਝ। ਇਹ ਨਹੀਂ ਗਾ ਕਿ ਪੈਸੇ ਵੇਸਟ ਨਹੀਂ ਗਏ, ਸਿੱਖੇ ਬਹੁਤ ਕੁਛ ਆ। ਜਿਹੜਾ ਇਹ ਅਜੀਤ ਰੋਡ ਆ, ਇਹ ਫੌਜੀ ਚੌਂਕ ਦੇ ਨਾਲੋਂ ਨਿਕਲਦਾ ਤੇ ਗਾਂਹ ਘੋੜਾ ਚੌਂਕ ਕੋਲੇ ਜਾ ਕੇ ਖਤਮ ਹੁੰਦਾ ਸੌ ਫੁੱਟੀ ਰੋਡ ਤੇ। ਤੇ ਇੱਥੇ ਕਾਫੀ ਜੋੜੀਆਂ ਬਣ ਕੇ ਵੀ ਲੋਕ ਬਾਹਰ ਗਏ ਆ, ਜੋੜੀਆਂ ਵੀ ਬਹੁਤ ਬਣਾਈਆਂ ਅਜੀਤ ਰੋਡ ਨੇ। ਤੇ ਇੱਥੇ ਅਜੀਤ ਰੋਡ ਤੇ ਪੌੜੀਆਂ ਚੜ੍ਹਦੀਆਂ ਬਾਹਰ ਨੂੰ। ਤੇ ਸ਼ੈਰੀ ਮਾਨ ਨੇ ਜਿਵੇਂ ਗਾਇਆ ਸੀਗਾ, ਕਹਿੰਦਾ ਕਾਲਜ ਵਾਲੀ ਜੀਟੀ ਰੋਡ ਤੋਂ ਕਾਫੀ ਰਾਹ ਨਿਕਲੇ, ਕੁਝ ਨੂੰ ਮਿਲ ਗਈ ਨੌਕਰੀ ਤੇ ਕੁਝ ਹੋ ਕੇ ਤਬਾਹ ਨਿਕਲੇ। ਉਵੇਂ ਹੀ ਬਹੁਤ ਜਣੇ ਇੱਥੋਂ ਸਕਸੈਸ ਹੋ ਕੇ ਵੀ ਨਿਕਲੇ ਆ ਤੇ ਕੁਝ ਜਿਨ੍ਹਾਂ ਦਾ ਕੁਝ ਨਹੀਂ ਬਣਿਆ ਤੇ ਉਹ ਫਿਰ ਪੈਸੇ ਹੀ ਵੇਸਟ ਹੋਏ ਆ। ਕਾਫੀ ਫੇਮਸ ਸੀਗਾ ਇਹ ਚੌਂਕ, ਇਹ ਰੋਡ ਅਜੀਤ ਰੋਡ। ਇੱਥੇ ਆ ਕੇ ਰੋਡ ਖਤਮ ਹੋ ਜਾਂਦਾ, ਇੱਥੇ ਆ ਜਾਂਦਾ ਘੋੜਾ ਚੌਂਕ, ਸੌ ਫੁੱਟੀ ਰੋਡ ਤੇ ਆ ਘੋੜਾ ਚੌਂਕ, ਇਹ ਖਤਮ ਹੋ ਜਾਂਦਾ ਇੱਥੇ ਆ ਕੇ। ਮੀਂਹ ਆਉਣ ਲੱਗ ਗਿਆ ਬਠਿੰਡੇ, ਤੇ ਇੱਕ ਹੁਣ ਮੀਂਹਾਂ ਦਾ ਸੀਜ਼ਨ ਆ, ਵੈਸੇ ਹੀ ਮੀਂਹ ਜ਼ਿਆਦਾ ਪੈ ਰਹੇ ਆ ਤੇ ਬਾਕੀ ਬਠਿੰਡੇ ਆਮ ਹੀ ਪੈਂਦਾ ਹੀ ਰਹਿੰਦਾ ਹੈਗਾ। ਆਪਾਂ ਕੰਮ ਕਾਰ ਨਿਬੇੜ ਲਿਆ ਸੀ ਆਪਣਾ ਤੇ ਚਲੋ ਹੁਣ ਜਾਂਦੇ ਹਾਂ ਖਾਣ ਪੀਣ ਕਿਤੇ। ਜਸ਼ਨ ਆ ਗਿਆ ਸੀ ਹੁਣ ਆਪਣਾ ਤੇ ਜਸ਼ਨ ਨਾਲ ਚੱਲੇ ਆ ਇਹਨਾਂ ਦੇ ਇੱਥੇ ਕੁਛ ਖਾਣੇ ਪੀਣੇ ਆ, ਹੁਣ ਕਰਦੇ ਆ ਆਰਡਰ। ਆ ਹੈਗਾ ਇਹਨਾਂ ਦਾ ਮੈਨੂ, ਇੱਥੇ ਸਾਰੀ ਡਿਟੇਲ ਦਿੱਤੀ ਆ। ਤੇ ਅਸੀਂ ਕਰਾਇਆ ਜੀ ਆਹ Roll, egg roll, double egg roll ਕਰਾਇਆ ਤੇ ਇੱਥੋਂ ਖਾ ਲਿਆ ਸੀਗਾ ਕੁਝ ਤੇ ਕੁਝ ਕਰਾ ਲਿਆ ਸੀ ਪੈਕ। ਆਇਆ ਜਾਣੀ ਚੱਲ ਗਏ ਫਿਰ। ਆ ਪੈਕ ਕਰਾ ਲਿਆ ਕੁਝ, ਕੁਝ ਖਾ ਲਿਆ ਸੀਗਾ। ਠੀਕ ਆ ਜੀ। ਸਿਟੀ ਮਾਲ ਆ, ਇੱਥੇ ਪਹਿਲਾਂ ਅਸੀਂ ਬਹੁਤ ਆਏ ਆ ਤੇ ਹੁਣ ਇਹ ਚੇਂਜ ਹੋ ਰਿਹਾ ਆ। ਵਿਊ ਦੇਖੋ, ਨਾਲ ਇੱਕ ਪਾਰਕ ਆ। ਤੇ ਚਲੋ ਫਿਰ ਚੱਲਦੇ ਆ ਪਿੰਡਾਂ ਨੂੰ ਹੁਣ। ਇਹਨੂੰ ਖਾਣਾ ਵਗੈਰਾ ਖਾ ਰਹੇ ਆ ਲੋਕ ਇੱਥੇ, ਢਾਬੇ ਬਹੁਤ ਆ, ਹੋਟਲਸ। ਇਹ ਆ ਬਠਿੰਡਾ ਜੀ, ਬਠਿੰਡਾ। ਇੱਥੇ ਨਾ ਕੋਈ ਹੋਵੇ। ਬਠਿੰਡਾ ਘੁੰਮ ਲਿਆ ਸੀਗਾ ਤੇ ਖਾ ਖਾ ਪੀ ਵੀ ਲਿਆ ਤੇ ਬਠਿੰਡਾ ਘੁੰਮ ਲਿਆ ਤੇ ਹੁਣ ਚੱਲੇ ਆ ਪਿੰਡਾਂ ਨੂੰ। ਹਾਂਜੀ, ਤੇ ਆਪਾਂ ਆਪਣਾ ਕੰਮ ਵੀ ਕਰਿਆ ਏ ਤੇ ਨਾਲ ਦੀ ਨਾਲ ਉੱਥੇ ਜਸ਼ਨ ਮਿਲ ਗਿਆ ਸੀਗਾ, ਜਸ਼ਨ ਨਾਲ ਵੀ ਟਾਈਮ ਸਪੈਂਡ ਕੀਤਾ ਕਾਫੀ। ਤੇ ਹੁਣ ਆਪਾਂ ਉੱਥੋਂ ਕੁਝ ਖਾ ਪੀ ਲਿਆ ਸੀਗਾ ਤੇ ਹੁਣ ਆਪਾਂ ਵਲੌਗ ਦੀ ਕਰਦੇ ਹਾਂ ਸਮਾਪਤੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ ਵਲੌਗ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਜੋ ਬੈਲ ਆਈਕਨ ਆ ਉਸ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਆਪਣੀ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।